ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਕਿਰਨ ਬੁਟੀਕ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਇੱਕ ਨਵੀਂ ਵੀਡੀਓ, ਜਿਸ ਵਿੱਚ ਆਪਾਂ ਨੀਡਲ ਵਰਕ ਬਾਰੇ ਜਾਣਾਂਗੇ। ਜਿਹੜੀ ਕਢਾਈ ਆਪਾਂ ਹੱਥ ਨਾਲ ਕਰਦੇ ਹਾਂ, ਉਸ ਨੂੰ ਨੀਡਲ ਵਰਕ ਕਿਹਾ ਜਾਂਦਾ ਹੈ ਜੀ। ਅੱਜ ਆਪਾਂ ਤੁਹਾਨੂੰ ਨੀਡਲ ਵਰਕ ਕਰਕੇ ਦਿਖਾਵਾਂਗੇ ਥੋੜ੍ਹਾ ਕੁ। ਇਹ ਡਿਜ਼ਾਈਨ ਆ ਜੀ ਆਪਣੇ ਕੋਲ, ਇੱਕ ਕਮੀਜ਼ ਦਾ ਫਰੰਟ ਪੀਸ ਆ, ਜਿਸ ਦੇ ਉੱਪਰ ਆਪਾਂ ਨੇ ਟੇਲਰਿੰਗ ਚੌਕ, ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਹੀ ਡਿਜ਼ਾਈਨ ਡਰਾ ਕੀਤਾ ਹੈ। ਕੋਈ ਵੀ ਆਪਾਂ ਨੇ ਹੋਰ ਚੀਜ਼ ਨਹੀਂ ਯੂਜ਼ ਕੀਤੀ ਹੈ। ਤੇ ਹੁਣ ਇਸ ਦੇ ਉੱਪਰ ਆਪਾਂ ਐਂਕਰ ਦੇ ਥ੍ਰੈਡ ਯੂਜ਼ ਕਰਾਂਗੇ, ਜਿਸ ਦੇ ਨਾਲ ਆਪਾਂ ਵਰਕ ਕਰਾਂਗੇ ਜੀ। ਇਹ ਐਂਕਰ ਦੇ ਥ੍ਰੈਡ ਨੇ ਜੀ ਵਰਤਮਾਨ ਦੇ, ਰੰਗੋਲੀ ਦੇ। ਇੱਦਾਂ ਦੀ ਪੈਕੇਜਿੰਗ ਆਉਂਦੀ ਹੈ, ਤੁਸੀਂ ਲੈ ਸਕਦੇ ਹੋ ਕਿੱਦਾਂ ਵੀ। ਇਸ ਦੇ ਉੱਪਰ ਆਪਾਂ ਦੋ ਤਿੰਨ ਕਲਰਸ ਦੇ ਫਲਾਵਰ ਬਣਾਵਾਂਗੇ, ਜਿੱਦਾਂ ਕਿ ਆਪਾਂ ਨੂੰ ਕਸਟਮਰ ਨੇ ਕਿਹਾ ਹੈ। ਤੇ ਇਸ ਦੇ ਉੱਪਰ ਆਪਾਂ ਮਹਿਰੂਨ ਕਲਰ ਯੂਜ਼ ਕਰਾਂਗੇ ਜੀ, ਯੈਲੋ ਐਂਡ ਕਰੀਮ ਕਲਰ ਆਏਗਾ ਇਸ ਦੇ ਉੱਪਰ। ਕਰੀਮ ਕਲਰ ਦੇ ਫਲਾਵਰ ਬਣਨਗੇ ਐਂਡ ਗ੍ਰੀਨ ਕਲਰ ਦੀਆਂ ਇਸ ਦੇ ਉੱਪਰ, ਪੈਰਟ ਗ੍ਰੀਨ ਕਲਰ ਦੀਆਂ ਇਸ ਦੇ ਉੱਪਰ ਪੱਤੀਆਂ ਬਣਨਗੀਆਂ ਜੀ। ਤੁਸੀਂ ਦੇਖ ਸਕਦੇ ਹੋ, ਇਸ ਦੀ ਇੱਦਾਂ ਦੀ ਪੈਕਿੰਗ ਹੁੰਦੀ ਹੈ। ਤੁਸੀਂ ਇਹ ਇਸ ਇੱਕ ਡੱਬੀ ਦੇ ਵਿੱਚ 25 ਪੀਸ ਹੁੰਦੇ ਨੇ ਜੀ, ਤੇ ਆਪਾਂ ਨੂੰ 100 ਰੁਪਏ ਦੀ ਪੈ ਜਾਂਦੀ ਆ। ਇਹਨਾਂ ਨੂੰ ਐਂਕਰ ਦੇ ਥ੍ਰੈਡ ਵੀ ਕਿਹਾ ਜਾਂਦਾ ਹੈ, ਰੰਗੋਲੀ ਦੇ, ਵਰਤਮਾਨ ਦੇ ਥ੍ਰੈਡ ਹੁੰਦੇ ਨੇ ਜੀ। ਤੁਸੀਂ ਕਿਸੇ ਹੋਰ ਕੰਪਨੀ ਦੇ ਵੀ ਲੈ ਸਕਦੇ ਹੋ, ਜੋ ਤੁਹਾਨੂੰ ਵਧੀਆ ਲੱਗਣ, ਬਟ ਆਪਾਂ ਇਹ ਯੂਜ਼ ਕਰਦੇ ਕਿਉਂਕਿ ਮੇਰੇ ਹਿਸਾਬ ਨਾਲ ਇਹ ਵਧੀਆ ਹੈ ਤੇ ਮੈਂ ਇਹੀ ਯੂਜ਼ ਕਰਦੀ ਹਾਂ ਜੀ। ਸੋ ਹੁਣ ਆਪਾਂ ਬਣਾਵਾਂਗੇ ਜੀ, ਆਪਾਂ ਇਸ ਦੇ ਉੱਪਰ ਵੂਲਨ ਸਟਿਚ ਵਾਲੇ ਫਲਾਵਰ ਬਣਾਵਾਂਗੇ ਜੀ ਇੱਥੇ ਸੈਂਟਰ ਦੇ ਵਿੱਚ, ਤੇ ਇਹ ਪੱਤੀਆਂ ਰਹਿਣਗੀਆਂ ਐਂਡ ਇਹ ਬੇਲ ਜਾ ਰਹੀ ਹੈ ਹਲਕੀ ਜੀ। ਜ਼ਿਆਦਾ ਹੈਵੀ ਡਿਜ਼ਾਈਨ ਨਹੀਂ ਹੈ, ਥੋੜ੍ਹਾ ਸਿੰਪਲ ਜਿਹਾ ਇਹ ਸੂਟ ਆਪਾਂ ਨੇ ਰੈਡੀ ਕਰਨਾ ਹੈ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ। ਜਿੱਦਾਂ ਜਿੱਦਾਂ ਆਪਾਂ ਇਹ ਸੂਟ ਬਣਾਵਾਂਗੇ, ਆਪਾਂ ਤੁਹਾਡੇ ਨਾਲ ਡਿਟੇਲਸ ਸ਼ੇਅਰ ਕਰਾਂਗੇ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸਿਓ ਜੀ ਕਮੈਂਟ ਸੈਕਸ਼ਨ ਦੇ ਵਿੱਚ। ਤੁਸੀਂ ਵੀ ਜੇ ਨੀਡਲ ਵਰਕ ਸਿੱਖਣਾ ਹੈ ਜਾਂ ਨੀਡਲ ਵਰਕ ਦੇ ਸੂਟ ਘਰ ਬਹਿ ਕੇ ਰੈਡੀ ਕਰਨੇ ਨੇ, ਤੁਸੀਂ ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਕਰ ਸਕਦੇ ਹੋ ਜੀ। ਆਪਾਂ ਤੁਹਾਡੇ ਨਾਲ ਅੱਗੇ ਦੀਆਂ ਡਿਟੇਲਸ ਸ਼ੇਅਰ ਕਰਾਂਗੇ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਇਹ ਹੈ ਨੀਡਲ ਵਰਕ ਵਾਲੀ ਸੂਈ ਜੋ ਆਪਾਂ ਯੂਜ਼ ਕਰਦੇ ਆਂਗੇ, ਤੇ ਇਹ ਤੁਸੀਂ ਵੈਸੇ ਹੀ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹੋ, ਤੁਹਾਨੂੰ ਮਿਲ ਜੇਗੀ। ਤੇ ਇਹ ਆਪਾਂ ਨੇ ਇਸ ਦੇ ਵਿੱਚ ਮਹਿਰੂਨ ਕਲਰ ਦਾ ਥ੍ਰੈਡ ਪਾ ਲਿਆ ਜੀ। ਆਪਾਂ ਮਹਿਰੂਨ ਕਲਰ ਦਾ ਫਲਾਵਰ ਬਣਾਵਾਂਗੇ ਪਹਿਲਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ, ਫਲਾਵਰ ਬਣਾਉਣਾ ਬਹੁਤ ਹੀ ਸੌਖਾ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਵੂਲਨ ਸਟਿਚ ਵਾਲਾ ਫਲਾਵਰ ਬਣਾ ਰਹੇ ਹਾਂਗੇ। ਇਹ ਸੂਈ ਦੇ ਨਾਲ ਬਣਦਾ ਹੈ ਜੀ। ਸੂਈ ਦੇ ਉੱਪਰ ਇਸ ਤਰੀਕੇ ਧਾਗੇ ਨੂੰ ਵਲੇਟ ਕੇ ਤੁਸੀਂ ਦੇਖ ਸਕਦੇ ਹੋ, ਜਿੱਦਾਂ ਜਿੱਦਾਂ ਇਹ ਫਲਾਵਰ ਬਣ ਰਿਹਾ ਹੈ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ, ਜੇ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਨੇ, ਤੁਸੀਂ ਕਰਵਾ ਸਕਦੇ ਹੋ ਜੀ। ਤੇ ਬਹੁਤ ਹੀ ਜਲਦੀ ਆਪਾਂ ਤੁਹਾਡੇ ਲਈ ਹੈਂਡ ਵਰਕ ਦੇ ਸੂਟ ਲੈ ਕੇ ਆ ਰਹੇ ਹਾਂ, ਜੋ ਆਪਾਂ ਹੁਣ ਰੈਡੀ ਕਰ ਰਹੇ ਹਾਂਗੇ। ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਉਹਨਾਂ ਦੀ ਵੀਡੀਓ ਵੀ। ਜੇ ਤੁਸੀਂ ਪੇਂਟ ਬਾਰੇ ਕੁਛ ਜਾਣਨਾ ਹੈ ਜਾਂ ਨੀਡਲ ਵਰਕ ਬਾਰੇ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋਗੇ। ਕੁਝ ਆਪਣਾ ਫਲਾਵਰ ਬਹੁਤ ਹੀ ਸੋਹਣਾ ਰੈਡੀ ਹੋ ਰਿਹਾ ਹੈ।
ਤੁਸੀਂ ਸਾਡੇ ਤੋਂ ਹੈਂਡ ਪੇਂਟ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋਗੇ, ਸਟਿਚਿੰਗ ਵੀ ਅਵੇਲੇਬਲ ਹੈ ਜੀ। ਤੁਸੀਂ ਆਪਣੇ ਅਕੋਰਡਿੰਗ ਸਾਡੇ ਤੋਂ ਕਿੱਦਾਂ ਦੇ ਵੀ ਸੂਟ ਰੈਡੀ ਕਰਵਾ ਸਕਦੇ ਹੋ, ਜਿੱਦਾਂ ਦੇ ਵੀ ਤੁਹਾਨੂੰ ਪਸੰਦ ਨੇ, ਤੇ ਆਪਣੇ ਅਕੋਰਡਿੰਗ ਕਿੱਦਾਂ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਕਿੱਦਾਂ ਦਾ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋਗੇ। ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗ ਰਹੀਆਂ ਨੇ, ਤੁਹਾਡੇ ਲਈ ਹੈਲਪਫੁਲ ਨੇ ਜਾਂ ਨਹੀਂ, ਸਾਨੂੰ ਜ਼ਰੂਰ ਦੱਸਿਓ ਜੀ ਕਮੈਂਟ ਸੈਕਸ਼ਨ ਦੇ ਵਿੱਚ। ਆਪਾਂ ਤੁਹਾਡੇ ਲਈ ਬਹੁਤ ਸੌਖੇ ਸੌਖੇ ਤਰੀਕਿਆਂ ਨਾਲ ਫਲਾਵਰ ਬਣਾਉਣੇ ਜਾਂ ਕੋਈ ਹੋਰ ਚੀਜ਼ ਨਵੀਂ ਵੀ ਜਿਹੜੀ ਆਪਾਂ ਸਿੱਖ ਰਹੇ ਹਾਂ, ਰੋਜ਼ ਦੀ ਰੋਜ਼ ਇਨਸਾਨ ਕੁਛ ਨਾ ਕੁਛ ਸਿੱਖਦਾ ਏ, ਆਪਾਂ ਤੁਹਾਡੇ ਨਾਲ ਵੀ ਉਹ ਚੀਜ਼ਾਂ ਸ਼ੇਅਰ ਕਰਾਂਗੇ ਕਿ ਅਸੀਂ ਇਸ ਤਰੀਕੇ ਨਾਲ ਕੰਮ ਕਰਦੇ ਆਂਗੇ। ਸੋ ਤੁਸੀਂ ਵੀ ਘਰ ਬੈਠ ਕੇ ਜੇ ਤੁਸੀਂ ਖੁਦ ਸੂਟ ਆਪਣੇ ਰੈਡੀ ਕਰਨਾ ਚਾਹੋ, ਕਰ ਸਕੋ ਜੀ। ਸਟਿਚ ਦੇ ਨਾਲ ਇਸ ਦੀ ਇਹ ਵਾਲੀ ਜਿਹੜੀ ਲਾਈਨ ਆ ਉਹ ਬਣਾਈ ਹੈ ਜੀ ਆਪਾਂ ਨੇ ਐਂਕਰ ਥ੍ਰੈਡ ਦੇ ਨਾਲ, ਤੇ ਇਸ ਦੇ ਨੀਚੇ ਆਪਾਂ ਨੇ ਮੋਤੀ ਐਡ ਕੀਤੇ ਗਏ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਸਾਈਡ ਆਪਣਾ ਫਲਾਵਰ ਰੈਡੀ ਹੋ ਚੁੱਕਿਆ ਹੈ, ਇਸ ਦੇ ਵਿੱਚ ਥੋੜ੍ਹੇ ਬਹੁਤ ਚੇਂਜਸ ਕਰਨੀਆਂ ਨੇ, ਉਹ ਆਪਾਂ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਜੀ। ਤੇ ਇਸ ਸਾਈਡ ਵੀ ਆਪਾਂ ਇਸ ਤਰੀਕੇ ਦਾ ਹੀ ਫਲਾਵਰ ਬਣਾਵਾਂਗੇ, ਤੁਸੀਂ ਦੇਖ ਸਕਦੇ ਹੋ ਇਹ ਬਹੁਤ ਹੀ ਸੋਹਣਾ ਬਣ ਰਿਹਾ ਹੈ ਜੀ। ਬਾਕੀ ਇਸ ਦੀ ਫੁੱਲ ਲੁੱਕ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹ ਸੂਟ ਕਿੱਦਾਂ ਦਾ ਬਣਿਆ। ਹਾਂਜੀ, ਆਪਣਾ ਇਹ ਸੂਟ ਰੈਡੀ ਹੋ ਚੁੱਕਿਆ ਹੈ, ਕੰਪਲੀਟ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਸ ਦੇ ਉੱਪਰ ਬਹੁਤ ਹੀ ਸੋਹਣਾ ਨੀਡਲ ਵਰਕ ਤੇ ਹੈਂਡ ਵਰਕ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਆਪਾਂ ਇੱਥੇ ਮੋਤੀ ਅਟੈਚ ਕੀਤੇ ਨੇ, ਇਹਦੇ ਵਿੱਚ ਨੋਟਸ ਨਾਲ ਆਪਾਂ ਨੇ ਇੱਕ ਛੋਟਾ ਜਿਹਾ ਫਲਾਵਰ ਬਣਾਇਆ ਹੈ। ਇੱਧਰ ਵੀ ਆਪਾਂ ਇੱਕ ਛੋਟਾ ਜਿਹਾ ਨੋਟਸ ਨਾਲ ਹੀ ਫਲਾਵਰ ਬਣਾਇਆ ਹੈ ਤੇ ਇਸ ਦੇ ਸੈਂਟਰ ਦੇ ਵਿੱਚ ਆਪਾਂ ਨੇ ਪੇਅਰਲਸ ਐਡ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ ਜੀ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਆਪਣੇ ਘਰ ਬੈਠ ਕੇ ਵੀ ਬਣਾ ਸਕਦੇ ਹੋ ਤੇ ਸਾਡੇ ਤੋਂ ਵੀ ਬਣਵਾ ਸਕਦੇ ਹੋ। ਸੋ ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਇਸ ਦੀ ਫੁੱਲ ਲੁੱਕ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਇਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਤੇ ਸੋਹਣੇ ਸੋਹਣੇ ਸੂਟ ਤੁਸੀਂ ਖੁਦ ਘਰ ਬਹਿ ਕੇ ਤਿਆਰ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।